ਸਾਡੀ ਦਵਾਈ ਦੇ ਨਾਲ ਬੰਦੇ ਦਾ ਨਸ਼ਾ ਅਸੀਂ ਪਹਿਲੇ ਦਿਨ ਤੋਂ ਬੰਦ ਕਰਵਾ ਦਿੰਦੇ ਆ।
ਪਹਿਲੇ ਦਿਨ ਤੋਂ ਬੰਦ ਕਰਵਾਉਂਦੇ?
ਪਹਿਲੇ ਦਿਨ ਤੋਂ ਮੈਡਮ।
ਇਹਦੀ ਤੁਸੀਂ ਗਾਰੰਟੀ ਲੈਂਦੇ, ਜਿੰਨਾ ਮਰਜ਼ੀ ਜਿਹੜਾ ਜਿਹੜਾ ਨਸ਼ੇ ਵਾਲਾ ਡੁੱਬਿਆ ਹੋਇਆ ਹੋਵੇ?
ਔਨ ਕੈਮਰੇ ਗਰੰਟੀ ਹੀ ਦੇ ਦਿੰਦਾ ਕਿ ਸਾਡੇ ਕੋਲੇ ਪੇਸ਼ੈਂਟ ਆਵੇ, ਉਸ ਨੂੰ ਮੈਂ ਦਵਾਈ ਦਊਂਗਾ, 4 ਘੰਟੇ ਸਾਡੇ ਕੋਲੇ ਸਟੇ ਕਰੇ, ਜਾਂ ਉਹ ਤੋੜ ਦੇ ਵਿੱਚ ਆਵੇ, ਉਹਦੀ ਤੋੜ ਵੀ ਬੰਦ ਹੋਏਗੀ।
ਕਈ ਵਾਰੀ ਹੁੰਦਾ ਕਿ ਫੈਮਿਲੀ ਛੁਡਵਾਉਣਾ ਚਾਹੁੰਦੀ ਹੈ, ਲੇਕਿਨ ਖੁਦ ਬੰਦਾ ਨਹੀਂ ਛੱਡਣਾ।
ਉਹ ਵੀ ਸਾਡੇ ਕੋਲੇ ਇਹ ਪੁੜੀਆਂ ਦੇ ਵਿੱਚ ਹੁੰਦੀ ਹੈ, ਅਸੀਂ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਖਾਣੇ 'ਚ ਮਿਲਾ ਕੇ ਦੇਣੀ ਹੈ ਕਿ ਤੈਨੂੰ ਪਹਿਲੇ ਖੁਰਾਕ ਤੋਂ ਬਾਅਦ ਨਸ਼ੇ ਦੀ ਤੋੜ ਨਹੀਂ ਪਏਗੀ।
ਪਰ ਇੱਦਾਂ ਤਾਂ ਨਹੀਂ ਹੋਏਗਾ ਕਿ ਤੁਹਾਡੀ ਮੈਡੀਸਨ ਸਾਰੀ ਉਮਰ ਦੀ ਹੀ ਲੱਗ ਗਈ ਹੈ, ਅਗਰ ਉਹ ਛੱਡ ਦੇਣ ਤੇ ਵਿੱਚ ਫਿਰ ਨਸ਼ਾ ਕਰਨ ਲੱਗ?
ਕਈ ਵਾਰ ਤਾਂ ਸਾਡੇ ਕੋਲੇ ਐਸੇ ਪੇਸ਼ੈਂਟ ਵੀ ਨੇ ਜਿਹੜਾ ਮਹੀਨਾ ਦਵਾਈ ਖਾਣ ਤੋਂ ਬਾਅਦ ਸਾਡੇ ਕੋਲੇ ਵਾਪਸ ਹੀ ਨਹੀਂ ਆਉਂਦੇ, ਡਾਕਟਰ ਸਾਹਿਬ ਮੈਂ ਤਾਂ ਜੇ ਉਹਨਾਂ ਨੂੰ ਅਸੀਂ ਫੋਨ ਵੀ ਕਰਦੇ ਹਾਂ ਵੀ ਤੁਹਾਡੀ ਦਵਾਈ ਦਾ ਕੋਰਸ ਹਾਲੇ ਪੂਰਾ ਨਹੀਂ ਹੋਇਆ, ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਡਾਕਟਰ ਸਾਹਿਬ ਵੀ ਮੈਨੂੰ ਹੁਣ ਤੋੜ ਨਹੀਂ ਲੱਗਦੀ ਹੈਗੀ ਤੇ ਮੈਂ ਹੁਣ ਬਿਲਕੁਲ ਠੀਕ ਹੈ।
ਕਈ ਤਾਂ ਇੱਦਾਂ ਦੇ ਨਸ਼ੇ ਵਾਲੇ ਹੁੰਦੇ ਆ ਵੀ ਅਗਰ ਨਹੀਂ ਵੀ ਪੀਂਦੇ ਨਾ, ਉਹ ਕੰਬਣੀ ਸ਼ੁਰੂ ਹੋ ਜਾਂਦੀ ਆ ਉਹਨਾਂ, ਯਾਨੀ ਕਿ ਉਹਨਾਂ ਵਿੱਚ ਵੀਕਨੈਸ ਬਹੁਤ ਹੁੰਦੀ ਹੈ।
ਸਾਡੀ 15 ਦਿਨ ਦੀ ਦਵਾਈ ਤੋਂ ਬਾਅਦ ਪੇਸ਼ੈਂਟ ਦੇ ਮੂੰਹ ਦੇ ਉੱਤੇ ਨੂਰ ਆਉਣਾ ਸ਼ੁਰੂ ਹੋ ਜਾਂਦਾ। ਉਹਦੇ ਪੇਸ਼ੈਂਟ ਦੇ ਘਰ ਦੇ ਖੁਦ ਕਹਿੰਦੇ ਆ ਵੀ ਡਾਕਟਰ ਸਾਹਿਬ 3 ਕਿਲੋ ਵਜਨ ਵੱਧ ਗਿਆ, 4 ਕਿਲੋ ਵਜਨ ਵੱਧ ਗਿਆ, ਜਾਂ ਮੂੰਹ ਦੇ ਉੱਤੇ ਹੁਣ ਨੂਰ ਦਿਖਣ ਲੱਗ ਗਿਆ, ਕੱਪੜਾ ਪਾਇਆ ਦਿਖਣ ਲੱਗ ਗਿਆ, ਹਨਾ। ਪਰ ਸਾਡੇ ਕੋਲੇ ਐਸੀਆਂ ਫੀਮੇਲ ਵੀ ਕਾਫੀ ਨੇ ਜਿਹੜੀਆਂ ਇਸ ਨਸ਼ੇ ਨੂੰ ਛੱਡ ਚੁੱਕੀਆਂ ਨੇ, ਉਸ ਤੋਂ ਤੋਬਾ ਕਰ ਚੁੱਕੀਆਂ। ਕੋਈ ਕਹਿੰਦਾ ਮੈਂ ਚਿੱਟਾ ਲਾਨਾ, ਕੋਈ ਕਹਿੰਦਾ ਜੀ ਮੈਂ ਜੀਭ ਥੱਲੇ ਗੋਲੀ ਰੱਖਦਾ। ਪੇਸ਼ੈਂਟ ਆਂਦਾ ਵੀ ਡਾਕਟਰ ਸਾਹਿਬ ਮੈਂ ਤਾਂ 500 ਰੁਪਏ ਦਾ ਲਾਨਾ, ਕੋਈ ਕਹਿੰਦਾ ਡਾਕਟਰ ਸਾਹਿਬ ਮੈਂ ਤਾਂ 1-2 ਗ੍ਰਾਮ ਲਾ ਲੈਂਦਾ। ਤਾਂ ਉਹਨਾਂ ਦੀ ਡੋਜ਼ ਦੇ ਅਨੁਸਾਰ ਹੀ ਅਸੀਂ ਉਹਨਾਂ ਨੂੰ ਦਵਾਈ ਦਿੰਦੇ ਹਾਂ। ਪਹਿਲੇ ਦਿਨ ਤੋਂ ਹੀ ਜਿਹੜੀ ਨਸ਼ੇ ਦੀ ਤੋੜ ਹੈ ਉਹ ਨਾ ਲੱਗੇ।
ਤੇ ਤੁਸੀਂ ਇਹ ਪਾਊਡਰ ਤਾਂ ਦੱਸਿਆ।
ਹਾਂਜੀ।
ਲੇਕਿਨ ਦੱਸੋ ਜ਼ਰਾ ਕਿ ਸਬਜ਼ੀ ਵਿੱਚ ਮਿਲਾਣਾ ਹੋਵੇ ਜਾਂ ਕਿਸੇ ਵੀ ਡਿਸ਼ 'ਚ ਮਿਲਾਣਾ ਹੋਵੇ, ਉਹਦੀ ਮਹਿਕ ਤਾਂ ਨਹੀਂ ਆਊਗੀ ਜਿੱਦਾਂ?
ਅਸੀਂ ਇਸ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ ਵੀ ਜਦੋਂ ਤੁਸੀਂ ਪੇਸ਼ੈਂਟ ਨੂੰ ਉਹਦੇ ਖਾਣੇ 'ਚ ਮਿਲਾ ਕੇ ਦਿਓਗੇ, ਇਹਦਾ ਕੋਈ ਟੇਸਟ ਨਹੀਂ ਹੈ, ਕੋਈ ਕਲਰ ਨਹੀਂ ਹੈ। ਪੇਸ਼ੈਂਟ ਨੂੰ ਬਿਲਕੁਲ ਨਹੀਂ ਪਤਾ ਚੱਲੇਗਾ, ਕਿਉਂਕਿ ਤੱਕ ਅਸੀਂ ਪਤਾ ਨਹੀਂ ਕਿੰਨੇ ਕੁ ਪੇਸ਼ੈਂਟਾਂ ਨੂੰ ਦਿੱਤੀ ਹੈ।
ਲੇਕਿਨ ਮੈਨੂੰ ਇਹ ਦੱਸੋ, ਕਿਉਂਕਿ ਆਡੀਅੰਸ ਸਾਡੇ ਸਾਹਮਣੇ ਬੈਠੀ ਹੈ, ਕਿ ਹਰ ਕੋਈ ਨਸ਼ਾ ਦੀ ਦਵਾ ਦੇ ਰਿਹਾ।
ਹਾਂਜੀ।
ਵੈਦ ਬਹੁਤ ਸਾਰੇ ਆ, ਤੁਹਾਡੀ ਦਵਾ ਦੇ ਵਿੱਚ ਇੱਦਾਂ ਦਾ ਕੀ ਹੈ ਕਿ ਲੋਕੀ ਤੁਹਾਡੇ ਕੋਲ ਆਣ ਹੀ ਆਣ?
ਦੇਖੋ, ਸਾਡੀ ਦਵਾਈ ਬਿਲਕੁਲ ਆਰਗੈਨਿਕ ਜੜੀ ਬੂਟੀਆਂ ਤੋਂ ਤਿਆਰ ਕੀਤੀ ਗਈ ਹੈ। ਇਸ ਨੂੰ ਤੁਸੀਂ ਆਪਣੇ ਲੈਵਲ ਤੇ ਕਿਤੇ ਵੀ ਟੈਸਟ ਕਰਾ ਸਕਦੇ ਹੋ, ਸਾਨੂੰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਹੈ। ਤੁਸੀਂ ਖੁਦ ਚਾਹੋ ਮੈਡਮ, ਸਾਡੀ ਦਵਾਈ ਨੂੰ ਟੈਸਟ ਕਰਵਾ ਲਓ।
ਵੈਸੇ ਤਾਂ ਇੰਡੀਆ ਦੇ ਵਿੱਚ ਬਹੁਤ ਸਾਰੇ ਵੈਦ ਹੈ, ਅਸੀਂ ਹਰ ਕਿਸੇ ਵੈਦ ਕੋਲ ਨਹੀਂ ਜਾਈਦਾ। ਅਸੀਂ ਉਸੇ ਵੈਦ ਕੋਲ ਜਾਂਦੇ ਹਾਂ ਜਿਨ੍ਹਾਂ ਦੀ ਦਵਾਈ ਓਰੀਜਨਲ ਹੋਵੇ ਔਰ ਜਿਨ੍ਹਾਂ ਦੀਆਂ ਗੱਲਾਂ ਦੇ ਵਿੱਚ ਵੀ ਸੱਚਾਈ ਹੋਵੇ। ਅੱਜ ਮੈਂ ਆਈ ਹਾਂ ਪਟਿਆਲੇ ਆਨੰਦ ਦਵਾਖਾਨਾ ਤੇ ਮੇਰੇ ਨਾਲ ਹੈ ਡਾਕਟਰ ਗੁਪਤਾ, ਜਿਹੜੇ ਕਿ ਨਸ਼ੇ ਦੀ ਦਵਾ ਦਿੰਦੇ ਨੇ। ਔਰ ਨਸ਼ਾ ਤੁਹਾਨੂੰ ਸਭ ਨੂੰ ਪਤਾ ਵਾ ਕਿ ਅੱਜ ਦੇ ਟਾਈਮ ਤੇ ਬੱਤਰ ਹੋਈ ਜਾ ਰਿਹਾ, ਮਤਲਬ ਯੰਗਸਟਰ ਬਹੁਤ ਹੀ ਜ਼ਿਆਦਾ ਜਿਹੜਾ ਕਿ ਅਲੱਗ-ਅਲੱਗ ਤਰ੍ਹਾਂ ਦਾ ਨਸ਼ਾ ਕਰਨ ਲੱਗ ਗਏ, ਡੁੱਬੇ ਜਾ ਰਹੇ ਨਸ਼ੇ ਦੇ ਵਿੱਚ, ਕੰਮਕਾਜ ਦਾ ਕੋਈ ਪਤਾ ਨਹੀਂ, ਫੈਮਲੀਆਂ ਉਜੜੀਆਂ ਜਾ ਰਹੀਆਂ। ਤੇ ਅਸੀਂ ਜੀ ਜਿੱਥੇ ਆਏ ਹਾਂ ਆਨੰਦ ਦਵਾਖਾਨਾ ਡਾਕਟਰ ਗੁਪਤਾ ਕੋਲ, ਇਹਨਾਂ ਦੀਆਂ ਗੱਲਾਂ ਦੇ ਵਿੱਚ ਪੂਰੀ ਤਰ੍ਹਾਂ ਸੱਚਾਈ ਹੈ ਤੇ ਇਹਨਾਂ ਦੀਆਂ ਦਵਾਈ ਵੀ ਬਿਲਕੁਲ ਓਰੀਜਨਲ ਹੁੰਦੀ ਹੈ, ਇਸ ਲਈ ਅੱਜ ਅਸੀਂ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਚਲੋ ਹੁਣ ਸਿੱਧਾ ਹੁਣ ਡਾਕਟਰ ਜੀ ਨਾਲ ਹੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਆਏ ਹੀ ਤੁਹਾਡੇ ਕੋਲ ਇਸ ਕਰਕੇ ਆ ਕਿਉਂਕਿ ਤੁਹਾਡੀ ਦਵਾ ਜਿਹੜੀ ਹੈਗੀ ਬਹੁਤ ਹੀ ਜ਼ਿਆਦਾ ਪਪੂਲਰ ਹੈ ਔਰ ਨਸ਼ੇ ਦੇ ਵਿੱਚ ਤਾਂ ਤੁਹਾਡੀ ਦਵਾ ਮਤਲਬ 100% ਤੁਸੀਂ ਕਿਹਾ ਵਾ ਕਿ ਮੈਂ ਨਸ਼ਾ ਛਡਵਾ ਦਿੰਦਾ।
ਦੇਖੋ, ਹੁਣ ਤੱਕ ਸਾਡੇ ਕੋਲੇ ਹਜ਼ਾਰਾਂ ਪੇਸ਼ੈਂਟ ਹੈ ਜਿਹੜੀ ਸਾਡੀ ਦਵਾਈ ਦੇ ਨਾਲ ਨਸ਼ੇ ਨੂੰ ਛੱਡ ਕੇ ਆਪਣੀ ਲਾਈਫ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਆ, ਜਾਂ ਆਪਣੀ ਫੈਮਿਲੀ ਦੇ ਵਿੱਚ ਜਿਨ੍ਹਾਂ ਦਾ ਮਤਲਬ ਐ ਲਾ ਲਓ ਵੀ ਵਿਆਹ ਤੋਂ ਬਾਅਦ ਜਿਹੜੇ ਨਸ਼ਿਆਂ 'ਚ ਪੈ ਕੇ ਜਿਨ੍ਹਾਂ ਨੇ ਆਪਣਾ ਵਿਵਾਹਿਕ ਜੀਵਨ ਵੀ ਖਰਾਬ ਕਰ ਲਿਆ ਸੀ, ਉਹ ਵੀ ਹੁਣ ਸਾਡੀ ਇਹਨਾਂ ਦਵਾਈਆਂ ਤੋਂ ਬਾਅਦ ਆਪਣੇ ਪੂਰੇ ਆਪਣੇ ਵਿਵਾਹਿਕ ਜੀਵਨ ਦਾ ਆਨੰਦ ਮਾਣ ਰਹੇ ਨੇ।
ਡਾਕਟਰ, ਅਸੀਂ ਸੁਣਿਆ ਹੈ ਕਿ ਤੁਸੀਂ ਦਵਾਈ ਬਹੁਤ ਵਧੀਆ ਦਿੰਦੇ ਹੋ, ਤੁਹਾਡੀ ਦਵਾਈ ਬਹੁਤ ਓਰੀਜਨਲ ਹੈ, ਕਈ ਦਵਾਈ ਜਿਹੜੀ ਤੁਹਾਡੀ ਖਾ ਕੇ ਛੱਡ ਗਏ ਆ ਨਸ਼ਾ। ਲੇਕਿਨ ਮੈਨੂੰ ਇਹ ਦੱਸੋ, ਕਿਉਂਕਿ ਆਡੀਅੰਸ ਸਾਡੇ ਸਾਹਮਣੇ ਬੈਠੀ ਹੈ, ਕਿ ਹਰ ਕੋਈ ਨਸ਼ਾ ਦੀ ਦਵਾ ਦੇ ਰਿਹਾ, ਵੈਦ ਬਹੁਤ ਸਾਰੇ ਆ, ਤੁਹਾਡੀ ਦਵਾ ਦੇ ਵਿੱਚ ਇਦਾਂ ਦਾ ਕੀ ਹੈ ਕਿ ਲੋਕੀ ਤੁਹਾਡੇ ਕੋਲ ਆਣ ਹੀ ਆਣ?
ਦੇਖੋ, ਸਾਡੀ ਦਵਾਈ ਬਿਲਕੁਲ ਆਰਗੈਨਿਕ ਜੜੀ ਬੂਟੀਆਂ ਤੋਂ ਤਿਆਰ ਕੀਤੀ ਗਈ ਹੈ। ਇਸ ਨੂੰ ਤੁਸੀਂ ਆਪਣੇ ਲੈਵਲ ਤੇ ਕਿਤੇ ਵੀ ਟੈਸਟ ਕਰਾ ਸਕਦੇ ਹੋ, ਸਾਨੂੰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਹੈ। ਤੁਸੀਂ ਖੁਦ ਚਾਹੋ ਮੈਡਮ, ਸਾਡੀ ਦਵਾਈ ਨੂੰ ਟੈਸਟ ਕਰਵਾ ਲਓ। ਔਰ ਸਾਡੇ ਕੋਲ ਐਸੇ ਕਈ ਇਨਸੀਡੈਂਟਸ ਨੇ ਜਿਹਦੇ ਨਾਲ ਪੇਸ਼ੈਂਟ ਨੂੰ, ਜਿਵੇਂ ਸਭ ਤੋਂ ਪਹਿਲਾਂ ਸਾਡੀ ਦਵਾਈ ਜਿਵੇਂ ਬਾਹਰ ਫੋਰਨ 'ਚ ਜਾਂਦੀ ਹੈ। ਦੇਖੋ, ਫੋਰਨ 'ਚ ਜਾਂਦੀ ਹੈ ਤਾਂ ਉਹ ਦਵਾਈ ਕਸਟਮ ਤੋਂ ਕਲੀਅਰ ਹੁੰਦੀ ਹੈ। ਜੇ ਸਾਡੀ ਦਵਾਈ 'ਚ ਐਸੀ ਕੁਝ ਵੀ ਨਸ਼ੇ ਵਾਲੀ ਚੀਜ਼ ਜਾਂ ਕੋਈ ਵੀ ਐਸਾ ਡਰੱਗ ਹੋਏਗਾ, ਤਾਂ ਪਹਿਲੀ ਗੱਲ ਤਾਂ ਉਹ ਕਸਟਮ ਤੇ ਹੀ ਸਾਡੀ ਜਿਹੜੀ ਦਵਾਈ ਆ ਉੱਥੇ ਫੜੀ ਜਾਏਗੀ ਜਾਂ ਸੀਜ਼ ਹੋ ਜਾਏਗੀ, ਹੈ ਨਾ? ਲੇਕਿਨ ਇਸ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਹੈ। ਸਾਡੀ ਅੱਜ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਜਦੋਂ ਤੋਂ ਅਸੀਂ ਦਵਾਈਆਂ ਦੇ ਰਹੇ ਹਾਂ, ਸਾਡੀਆਂ ਫੋਰਨ ਦੇ ਵਿੱਚ ਵੀ ਦਵਾਈਆਂ ਜਾ ਰਹੀਆਂ। ਇੱਕ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਕਿ ਬਾਹਰ ਤੁਹਾਨੂੰ ਪਤਾ ਹੈ ਵੀ ਜਦੋਂ ਆਪਣੇ ਪੰਜਾਬੀ ਟਰੱਕ ਚਲਾਉਂਦੇ ਨੇ ਤਾਂ ਉੱਥੇ ਜਗ੍ਹਾ ਜਗ੍ਹਾ ਤੇ ਪੁਲਿਸ ਉਹਨਾਂ ਦਾ ਡੋਪ ਟੈਸਟ ਕਰਦੀ ਹੈ ਵੀ ਕੋਈ ਵੀ ਜਿਹੜਾ ਬੰਦਾ ਡਰਾਈਵਰ ਟਰੱਕ ਚਲਾ ਰਿਹਾ ਹੈ ਕਿ ਉਹ ਨਸ਼ਾ ਤਾਂ ਨਹੀਂ ਕਰ ਰਿਹਾ। ਤਾਂ ਸਾਡੇ ਕੋਲੇ ਐਸੇ ਕਈ ਪੇਸ਼ੈਂਟ ਨੇ ਸਾਨੂੰ ਦੱਸਿਆ ਵੀ ਡਾਕਟਰ ਸਾਹਿਬ, ਤੁਹਾਡੀ ਦਵਾਈ ਖਾਣ ਤੋਂ ਬਾਅਦ ਜਾਂ ਦਵਾਈ ਖਾਣ ਦੇ ਦੌਰਾਨ ਸਾਨੂੰ ਰੋਕਿਆ ਗਿਆ, ਸਾਡਾ ਡੋਪ ਟੈਸਟ ਵੀ ਕਰਵਾਇਆ ਗਿਆ, ਲੇਕਿਨ ਸਾਡੇ ਉਸ ਡੋਪ ਟੈਸਟ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕੋਈ ਡਰੱਗ ਉਹਨਾਂ ਨੇ ਨਹੀਂ ਪਾਇਆ ਵੀ ਜਿਹਦੇ ਕਰਕੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਜੁਰਮਾਨਾ ਲੱਗੇ ਜਾਂ ਸਾਨੂੰ ਉਹਨਾਂ ਨੇ ਕਿਹਾ ਹੋਵੇ ਵੀ ਤੁਸੀਂ ਨਸ਼ਾ ਕੀਤਾ ਹੋਇਆ ਹੈ।
ਚਲੋ, ਤੁਹਾਡੀ ਮੈਡੀਸਨ ਦੇ ਨਾਲ ਫਰਕ ਪੈ ਜਾਂਦਾ, ਪਰ ਇਹਦਾ ਤਾਂ ਨਹੀਂ ਹੋਏਗਾ ਕਿ ਤੁਹਾਡੀ ਮੈਡੀਸਨ ਸਾਰੀ ਉਮਰ ਦੀ ਹੀ ਲੱਗ ਗਈ ਹੈ, ਅਗਰ ਉਹ ਛੱਡ ਦੇਣ ਤੇ ਵਿੱਚ ਫਿਰ ਨਸ਼ਾ ਕਰਨ ਲੱਗ ਜਾਣ?
ਮੈਡਮ, ਫੇਰ ਤਾਂ ਤੁਸੀਂ ਮੇਰੇ ਕੋਲੇ ਬੈਠੇ ਹੋ, ਫਿਰ ਤਾਂ ਸਾਡੇ ਕੋਲੇ ਪੇਸ਼ੈਂਟਾਂ ਦੀ ਲਾਈਨ ਲੱਗੀ ਰਹਿੰਦੀ ਹੋਵੇ, ਕਿਉਂਕਿ ਜਿਵੇਂ ਤੁਸੀਂ ਦੇਖਿਆ ਜੀਭ ਵਾਲੀ ਗੋਲੀ ਹੁੰਦੀ ਹੈ, ਉਹਨਾਂ ਦੇ ਦੇਖਿਆ ਨਾ ਤੁਸੀਂ ਲਾਈਨ ਲੱਗੀ ਹੋਈ ਹੈ, ਕਿਉਂ? ਕਿਉਂਕਿ ਉਹ ਗੋਲੀ ਤੇ ਲੱਗ ਗਏ।
ਲੱਗ ਜਾਂਦੀ ਹੈ ਜੀ।
ਠੀਕ ਹੈ। ਤਾਂ ਹੁਣ ਤੱਕ ਜਿਵੇਂ ਮੈਂ ਹਜ਼ਾਰਾਂ ਪੇਸ਼ੈਂਟਾਂ ਨੂੰ ਨਸ਼ਾ ਛੁਡਵਾ ਚੁੱਕਿਆ, ਫਿਰ ਤਾਂ ਉਹ ਹਜ਼ਾਰਾਂ ਪੇਸ਼ੈਂਟ ਉਰੇ ਲਾਈਨ ਲੱਗੀ ਵੀ ਹੁੰਦੀ ਵੀ ਹਰ ਪੇਸ਼ੈਂਟ ਆ ਰਿਹਾ ਤੇ ਦਵਾਈ ਲੈ ਰਿਹਾ, ਲੇਕਿਨ ਐਸਾ ਨਹੀਂ ਹੈ। ਸਾਡੇ ਕੋਲੋਂ ਤੁਸੀਂ 2 ਜਾਂ 2.5 ਮਹੀਨੇ, ਉਹ ਵੀ ਪੇਸ਼ੈਂਟ ਦੀ ਡੋਜ਼ ਦੇ ਉੱਪਰ ਜਾਂ ਉਹ ਕਿੰਨਾ ਪੁਰਾਣਾ ਨਸ਼ਾ ਕਰ ਰਿਹਾ ਉਹਦੇ ਉੱਪਰ ਡਿਪੈਂਡ ਕਰਦਾ ਹੈ। ਵੀ ਕਈ ਵਾਰ ਤਾਂ ਸਾਡੇ ਕੋਲੇ ਐਸੇ ਪੇਸ਼ੈਂਟ ਵੀ ਨੇ ਜਿਹੜਾ ਮਹੀਨਾ ਦਵਾਈ ਖਾਣ ਤੋਂ ਬਾਅਦ ਸਾਡੇ ਕੋਲੇ ਵਾਪਸ ਹੀ ਨਹੀਂ ਆਉਂਦੇ, ਡਾਕਟਰ ਸਾਹਿਬ ਮੈਂ ਤਾਂ ਜੇ ਉਹਨਾਂ ਨੂੰ ਅਸੀਂ ਫੋਨ ਵੀ ਕਰਦੇ ਹਾਂ ਵੀ ਤੁਹਾਡੀ ਦਵਾਈ ਦਾ ਕੋਰਸ ਹਾਲੇ ਪੂਰਾ ਨਹੀਂ ਹੋਇਆ, ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਡਾਕਟਰ ਸਾਹਿਬ ਵੀ ਮੈਨੂੰ ਹੁਣ ਤੋੜ ਨਹੀਂ ਲੱਗਦੀ ਹੈਗੀ ਤੇ ਮੈਂ ਹੁਣ ਬਿਲਕੁਲ ਠੀਕ ਹੈ ਤੇ ਮੈਂ ਹੁਣ ਕੋਈ ਨਸ਼ਾ ਨਹੀਂ ਕਰ ਰਿਹਾ।
ਮਤਲਬ ਤੁਹਾਡੀ ਮੈਡੀਸਨ ਦੀ ਕੋਰਸ ਤੋਂ ਪਹਿਲਾਂ ਹੀ ਜਿਹੜੇ ਹੈਗੇ ਆ ਕਿ ਠੀਕ ਹੋ ਜਾਂਦੇ ਆ।
ਮੈਡਮ, 90% ਜਿਹੜੇ ਪੇਸ਼ੈਂਟ ਹੈ ਸਾਡਾ ਕੋਰਸ ਪੂਰਾ ਨਹੀਂ ਕਰਦੇ।
ਪਰ ਕਈ ਤਾਂ ਬੜੇ ਢੀਠ ਵੀ ਹੁੰਦੇ ਆ।
ਜਿਹੜੇ ਢੀਠ ਹੁੰਦੇ ਆ ਜਾਂ ਜਿਨ੍ਹਾਂ ਨੂੰ, ਦੇਖੋ ਇਹਦੇ ਵਿੱਚ ਕੀ ਹੁੰਦਾ, ਕਈ ਸਾਡੇ ਕੋਲੇ ਪੇਸ਼ੈਂਟ ਡਰੇ ਵੇ ਆਉਂਦੇ ਆ। ਡਰੇ ਵੇ ਕਿਸ ਤਰ੍ਹਾਂ ਆਉਂਦੇ ਆ ਵੀ ਡਾਕਟਰ ਸਾਹਿਬ, ਜੇ ਮੈਂ ਨਸ਼ਾ ਛੱਡੂੰਗਾ ਮੇਰੀ ਡੈਥ ਹੋ ਜਾਊਗੀ, ਮੈਨੂੰ ਕੋਈ ਦੌਰਾ ਪੈ ਜਾਊਗਾ। ਉਹਨਾਂ ਨੂੰ ਮਤਲਬ ਤਰ੍ਹਾਂ ਤਰ੍ਹਾਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਜਾਂ ਕੋਈ ਆਮ, ਅੱਜ ਕੱਲ੍ਹ ਤੁਹਾਨੂੰ ਪਤਾ ਨਾ YouTube ਵੀ ਇੱਕ ਬਹੁਤ ਵੱਡਾ ਵੈਦ ਬਣਿਆ ਹੋਇਆ ਹੈ। ਉਹਦੇ ਵਿੱਚ ਕਈ ਬੰਦੇ ਆ ਜਿਨ੍ਹਾਂ ਨੂੰ ਚਾਹੇ ਪਤਾ ਹੈ ਨਹੀਂ ਪਤਾ, ਬਸ ਉਹਨਾਂ ਨੇ ਨੁਸਖਾ ਪਾ ਦੇਣਾ ਆਪਣਾ ਤੇ ਵੀਵਰਸ਼ਿਪ ਲੈਣ ਵਾਸਤੇ। ਤਾਂ ਉਹ ਇਹੋ ਜਿਹੇ ਜਿਹੜੇ ਭਰਮ ਨੇ ਉਹ ਲੋਕਾਂ ਨੂੰ ਪਾਈ ਜਾਂਦੇ ਆ ਵੀ ਜੇ ਤੁਸੀਂ ਨਸ਼ਾ ਛੱਡ ਦੋਗੇ ਤਾਂ ਤੁਹਾਨੂੰ ਕੁਛ ਨਾ ਕੁਛ ਪ੍ਰੋਬਲਮ ਆ ਜਾਏਗੀ, ਤੁਹਾਡਾ ਕੋਈ ਅੰਗ ਖੜ ਜਾਏਗਾ, ਤੁਹਾਨੂੰ ਦੌਰਾ ਪੈ ਜਾਊਗਾ, ਤੁਹਾਡੀ ਡੈਥ ਹੋ ਜਾਊਗੀ। ਤਾਂ ਐਸਾ ਸਾਡੀ ਦਵਾਈ ਨਾਲ ਹੁਣ ਤੱਕ ਜਿਵੇਂ ਮੈਂ ਹਜ਼ਾਰਾਂ ਪੇਸ਼ੈਂਟਾਂ ਦਾ ਨਸ਼ਾ ਛੁਡਾਇਆ, ਸਿੰਗਲ ਪੇਸ਼ੈਂਟ ਨੂੰ ਵੀ ਰੱਬ ਦੀ ਕਿਰਪਾ ਕੋਈ ਐਸੀ ਪ੍ਰੋਬਲਮ ਨਹੀਂ ਆਈ ਹੈਗੀ ਵੀ ਉਹਨੂੰ ਕੋਈ ਦੌਰਾ ਪੈ ਗਿਆ ਜਾਂ ਉਹਨੂੰ ਕੋਈ ਜਾਨ ਤੋਂ ਉਹਨੂੰ ਦਿੱਕਤ ਆਈ ਹੈ। ਠੀਕ ਹੈ ਵੀ ਸਾਡੀ ਦਵਾਈ ਦੇ ਨਾਲ ਬੰਦੇ ਦਾ ਨਸ਼ਾ ਅਸੀਂ ਪਹਿਲੇ ਦਿਨ ਤੋਂ ਬੰਦ ਕਰਵਾ ਦਿੰਦੇ ਹਾਂ।
ਪਹਿਲੇ ਦਿਨ ਤੋਂ ਬੰਦ ਕਰਵਾਉਂਦੇ, ਇਹਦੀ ਤੁਸੀਂ ਗਾਰੰਟੀ ਲੈਂਦੇ, ਜਿੰਨਾ ਮਰਜ਼ੀ ਜਿਹੜਾ ਜਿਹੜਾ ਨਸ਼ੇ ਵਾਲਾ ਡੁੱਬਿਆ ਹੋਇਆ ਹੋਵੇ?
ਪਹਿਲੇ ਦਿਨ ਤੋਂ ਮੈਡਮ। ਮੈਡਮ, ਸਾਡੇ ਕੋਲੇ ਪੇਸ਼ੈਂਟ ਆ ਜਾਵੇ, ਮੇਰੀ
ਕਿਉਂਕਿ ਲੋਕਾਂ ਨੇ ਦੇਖੋ ਗਾਰੰਟੀ ਦੇ ਨਾਲ ਹੀ ਆਣਾ, ਤੁਸੀਂ ਆਪਣੀ ਜ਼ੁਬਾਨ ਦੀ ਗਾਰੰਟੀ ਦਿੱਤੀ, ਲੋਕਾਂ ਨੇ ਆ ਜਾਣਾ।
ਮੈਡਮ, ਇਸ ਚੀਜ਼ ਦੀ ਮੈਂ ਹੁਣ ਤੁਹਾਡੇ ਔਨ ਕੈਮਰੇ ਗਾਰੰਟੀ ਹੀ ਦੇ ਦਿੰਦਾ ਕਿ ਸਾਡੇ ਕੋਲੇ ਪੇਸ਼ੈਂਟ ਆਵੇ, ਸਾਨੂੰ ਬਿਲਕੁਲ ਆਪਣੀ ਸਹੀ ਡੋਜ਼ ਦੱਸੇ ਨਸ਼ੇ ਦੀ, ਠੀਕ ਹੈ, ਉਸ ਨੂੰ ਮੈਂ ਦਵਾਈ ਦਊਂਗਾ, 2-3 ਘੰਟੇ 4 ਘੰਟੇ ਸਾਡੇ ਕੋਲੇ ਸਟੇ ਕਰੇ, ਜੇ ਉਹਨੂੰ ਲੱਗਿਆ ਵੀ ਮੈਨੂੰ ਨਸ਼ੇ ਦੀ ਤੋੜ ਪੈ ਰਹੀ ਹੈ।
ਠੀਕ ਹੈ ਮਤਲਬ ਤੁਸੀਂ ਇੱਥੇ ਬਿਠਾਉਂਦੇ ਹੋ ਆਪਣੇ ਕੋਲ?
ਸਾਡੇ ਕੋਲ ਹੈਗੇ ਕਈ ਪੇਸ਼ੈਂਟ, ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਹੈਗੀਆਂ ਵੀ ਸਾਡੇ ਕੋਲੇ ਪੇਸ਼ੈਂਟ ਆਵੇ, ਦਵਾਈ ਲਵੇ, ਜੇ ਉਹਨੂੰ ਲੱਗਦਾ ਕਿ ਮੈਨੂੰ ਜਾਂ ਉਹ ਤੋੜ ਦੇ ਵਿੱਚ ਆਵੇ, ਉਹਨੇ ਨਸ਼ਾ ਇੱਕ ਦਿਨ ਹੋ ਗਿਆ ਨਸ਼ਾ ਨਹੀਂ ਕੀਤਾ, ਉਹਨੂੰ ਤੋੜ ਲੱਗੀ ਹੋਈ ਹੈ, ਸਾਡੇ ਕੋਲੇ ਆ ਜਾਵੇ, ਦਵਾਈ ਅਸੀਂ ਉਹਨੂੰ ਦਵਾਂਗੇ, ਉਹਦੀ ਤੋੜ ਵੀ ਬੰਦ ਹੋਏਗੀ ਔਰ 2 ਤੋਂ 2.5 ਮਹੀਨੇ ਬਾਅਦ ਉਹ ਬਿਲਕੁਲ ਨਸ਼ੇ ਦੀ ਦਲਦਲ ਚੋਂ ਬਾਹਰ ਆ ਜਾਏਗਾ। ਸਿਰਫ ਦੋ ਚੀਜ਼ਾਂ ਅਸੀਂ ਉਹਦੇ ਕੋਲੋਂ ਮੰਗਣੀ ਹੈ, ਇੱਕ ਉਹਦਾ ਮਨ ਬਣਿਆ ਵਾ ਹੋਵੇ, ਦੂਜੀ ਭੈੜੀ ਸੰਗਤ।
ਔਰ ਜੇ ਮਨ ਨਾ ਬਣਿਆ ਹੋਵੇ, ਮਤਲਬ ਕਈ ਵਾਰੀ ਹੁੰਦਾ ਕਿ ਫੈਮਿਲੀ ਛੁਡਵਾਉਣਾ ਚਾਹੁੰਦੀ ਹੈ ਲੇਕਿਨ ਖੁਦ ਬੰਦਾ ਨਹੀਂ ਛੱਡਣਾ ਚਾਹੁੰਦਾ।
ਫਿਰ ਉਹਦੇ ਲਈ ਅਸੀਂ ਦੂਜੀ ਤਰ੍ਹਾਂ ਦੀ ਦਵਾਈ ਦਿੰਦੇ ਹਾਂ, ਜਿਹੜੀ ਆਪਾਂ ਕਹਿ ਦਿੰਦੇ ਹਾਂ ਬਿਨਾਂ ਦੱਸੇ ਦੇਣ ਵਾਲੀ ਦਵਾਈ ਹੈਗੀ ਹੈ। ਉਹ ਵੀ ਸਾਡੇ ਕੋਲੇ ਇਹ ਪੁੜੀਆਂ ਦੇ ਵਿੱਚ ਹੁੰਦੀ ਹੈ। ਅਸੀਂ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਖਾਣੇ 'ਚ ਮਿਲਾ ਕੇ ਦੇਣੀ ਹੈ, ਪਰ ਉਹਦੇ ਵਿੱਚ ਥੋੜਾ ਟਾਈਮ ਲੱਗਦਾ ਹੈ, ਕਿਉਂਕਿ ਆਪਾਂ ਡੋਜ਼ ਥੋੜੀ ਥੋੜੀ ਕਰਕੇ ਦੇਣੀ ਹੁੰਦੀ ਹੈ। ਤਾਂ ਉਹਦੇ ਵਿੱਚ ਤਕਰੀਬਨ ਅਸੀਂ 5 ਤੋਂ 6 ਮਹੀਨੇ ਦਾ ਵੀ ਟਾਈਮ ਮੰਗਦੇ ਹਾਂ ਪੇਸ਼ੈਂਟ ਤੋਂ ਵੀ ਇੰਨਾ ਕੁ ਟਾਈਮ ਤੁਹਾਨੂੰ ਲੱਗ ਜਾਏਗਾ ਇਸ ਦਲਦਲ ਚੋਂ ਬਾਹਰ ਆਉਂਦੇ ਹੋਏ।
ਠੀਕ ਹੈ।
ਪਰ ਬਟ ਐਸਾ ਪੇਸ਼ੈਂਟ ਨਹੀਂ ਹੈ ਕਿ ਔਰ ਜਿਹੜਾ ਸਾਨੂੰ ਦੱਸ ਗਿਆ ਉਹਦੀ ਅਸੀਂ ਪਹਿਲੇ ਦਿਨ ਤੋਂ ਲੈਂਦੇ ਹਾਂ ਵੀ ਤੈਨੂੰ ਪਹਿਲੇ ਖੁਰਾਕ ਤੋਂ ਬਾਅਦ ਨਸ਼ੇ ਦੀ ਤੋੜ ਨਹੀਂ ਪਏਗੀ।
ਠੀਕ ਹੈ ਡਾਕਟਰ, ਇੱਕ ਕਈ ਤਾਂ ਐਦਾਂ ਦੇ ਨਸ਼ੇ ਵਾਲੇ ਹੁੰਦੇ ਆ ਕਿ ਜਿਨ੍ਹਾਂ ਕੰਬਣੀ ਜਿਨ੍ਹਾਂ ਨੂੰ ਛੁੱਟੀ ਹੁੰਦੀ ਹੈ, ਅਗਰ ਨਹੀਂ ਵੀ ਪੀਂਦੇ ਨਾ, ਉਹ ਕੰਬਣੀ ਸ਼ੁਰੂ ਹੋ ਜਾਂਦੀ ਹੈ ਉਹਨਾਂ, ਯਾਨੀ ਕਿ ਉਹਨਾਂ ਵਿੱਚ ਵੀਕਨੈਸ ਬਹੁਤ ਹੁੰਦੀ ਹੈ। ਤੁਹਾਡੀ ਮੈਡੀਸਨ ਦੇ ਨਾਲ ਉਹਨਾਂ ਦੀ ਵੀਕਨੈਸ ਜਿਹੜੀ ਹੈ ਉਹ ਵੀ ਖਤਮ ਹੋ ਜਾਏਗੀ?
ਮੈਡਮ, 1.5 ਤੋਂ 2 ਮਹੀਨੇ ਦਵਾਈ ਅੱਵਲ ਤਾਂ ਵੈਸੇ ਅਸੀਂ ਸਾਡੀ 15 ਦਿਨ ਦੀ ਦਵਾਈ ਤੋਂ ਬਾਅਦ ਪੇਸ਼ੈਂਟ ਦੇ ਮੂੰਹ ਦੇ ਉੱਤੇ ਨੂਰ ਆਣਾ ਸ਼ੁਰੂ ਹੋ ਜਾਂਦਾ। ਉਹਦੇ ਪੇਸ਼ੈਂਟ ਦੇ ਘਰ ਦੇ ਖੁਦ ਕਹਿੰਦੇ ਆ ਵੀ ਡਾਕਟਰ ਸਾਹਿਬ, ਇਹਦੇ ਪਹਿਲਾਂ ਜਿਹੜਾ ਵਜ਼ਨ ਸੀਗਾ, ਮੰਨ ਕੇ ਚੱਲੋ 45 ਕਿਲੋ ਸੀ, 50 ਕਿਲੋ ਸੀ, 3 ਕਿਲੋ ਵਜ਼ਨ ਵੱਧ ਗਿਆ, 4 ਕਿਲੋ ਵਜ਼ਨ ਵੱਧ ਗਿਆ, ਜਾਂ ਮੂੰਹ ਦੇ ਉੱਤੇ ਹੁਣ ਨੂਰ ਦਿਖਣ ਲੱਗ ਗਿਆ, ਕੱਪੜਾ ਪਾਇਆ ਦਿਖਣ ਲੱਗ ਗਿਆ, ਹਨਾ? ਤਾਂ ਉਹ ਕਿਤੇ ਨਾ ਕਿਤੇ ਦੇਖੋ, ਆਪਾਂ ਜਦੋਂ ਇੱਕ ਬੱਚੇ ਨੂੰ ਰੋਜ਼ ਦੇਖਦੇ ਆ ਨਾ, ਤਾਂ ਆਪਾਂ ਨੂੰ ਉਹਦੀ ਸਿਹਤ ਦੇ ਵਿੱਚ ਸੁਧਾਰ ਜਦੋਂ ਹੁੰਦਾ ਹੈ, ਉਹਦੇ ਖਾਣ ਪੀਣ 'ਚ ਪਤਾ ਚੱਲਦਾ ਵੀ ਪਹਿਲਾਂ ਤਾਂ ਜੀ ਇੱਕ ਰੋਟੀ ਨਹੀਂ ਖਾਂਦਾ ਸੀ ਸਾਰੇ ਦਿਨ 'ਚ, ਹੁਣ ਤਾਂ ਇਹ ਦੋ ਦੋ ਤਿੰਨ ਤਿੰਨ ਰੋਟੀ ਵੀ ਖਾ ਲੈਂਦਾ, ਨਾਲ ਨੂੰ ਹੋਰ ਖੁਰਾਕ ਵੀ ਵਧੀਆ ਖਾ ਲੈਂਦਾ। ਤਾਂ ਉਹ ਜਦੋਂ ਆਪਾਂ ਖੁਰਾਕ ਖਾਵਾਂਗੇ ਤਾਂ ਨੈਚੁਰਲੀ ਆਪਣੇ ਸਰੀਰ ਦੇ ਉੱਤੇ ਲੱਗੇਗੀ, ਜੇ ਆਪਾਂ ਨਸ਼ਾ ਨਹੀਂ ਕਰ ਰਹੇ। ਜੇ ਨਸ਼ਾ ਕਰ ਰਹੇ ਹਾਂ, ਫਿਰ ਉਹ ਨਸ਼ਾ ਹੀ ਉਸ ਖੁਰਾਕ ਨੂੰ ਖਤਮ ਕਰ ਦਿੰਦਾ ਹੈ।
ਠੀਕ ਹੈ ਡਾਕਟਰ, ਇਹ ਤਾਂ ਗੱਲ ਹੋ ਗਈ ਕਿ ਜੈਂਟਸ ਜਿਹੜੇ ਕਿ ਅੱਜ ਕੱਲ ਨਸ਼ੇ ਦੇ ਵਿੱਚ ਵੈ, ਲੇਕਿਨ ਅੱਜ ਦੇ ਟਾਈਮ ਤੇ ਗਰਲਸ ਵੀ ਜਿਹੜੀ ਹੈ ਨਸ਼ਾ ਕਰ ਰਹੀਆਂ।
ਉਹ ਵੀ ਕਰ ਰਹੇ ਬਹੁਤ ਬਹੁਤ ਅਲੱਗ-ਅਲੱਗ ਤਰ੍ਹਾਂ ਦੇ। ਸਾਡੇ ਯੰਗਸਟਰ ਜਿਹੜੇ ਕੀ ਆ ਬਹੁਤ ਹੀ ਖਰਾਬ ਹੋਣ ਦੇ, ਤੁਸੀਂ ਉਹਨਾਂ ਵਾਸਤੇ ਵੀ ਕੋਈ ਸਪੈਸ਼ਲ ਦਵਾ, ਮਤਲਬ ਲੇਡੀਜ਼ ਵਾਸਤੇ ਕੋਈ ਵੱਖਰੀ ਦਵਾ ਲਿੱਤੀ ਹੋਈ ਹੈ?
ਨਹੀਂ, ਦੇਖੋ, ਸਾਡੇ ਕੋਲੇ ਮੈਡਮ ਲੇਡੀਜ਼ ਵੀ, ਕੁੜੀਆਂ ਵੀ, ਅੱਜ ਕੱਲ੍ਹ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀ ਅੱਜ ਕੱਲ੍ਹ ਕੁੜੀਆਂ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੀਆਂ ਨੇ।
ਰੱਖੀ ਹੋਈ ਹੈ?
ਲੇਕਿਨ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਾਡੇ ਕੋਲੇ ਸਿਸਟਮ ਨਹੀਂ ਹੈ ਵੀ ਇਹ ਮੇਲ ਦੀ ਜਾਂ ਫੀਮੇਲ ਦੀ ਕੋਈ ਅਲੱਗ-ਅਲੱਗ ਦਵਾਈ ਹਾਂ, ਕਿਉਂਕਿ ਦੇਖੋ, ਪਰਮਾਤਮਾ ਨੇ ਬਾਡੀ ਤਾਂ ਇੱਕ ਜੈਸੀ ਹੀ ਬਣਾਈ ਹੈ, ਉਹਦੇ ਵਿੱਚ ਚਲੋ ਕੁਛ ਅੰਤਰ ਹੈਗੇ ਆ, ਪਰ ਬਟ ਨਸ਼ੇ ਨੂੰ ਖਤਮ ਕਰਨ ਲਈ ਇਸ ਤਰ੍ਹਾਂ ਦੀ ਸਾਡੀ ਕੋਈ ਦਵਾਈ ਨਹੀਂ ਹੈ ਵੀ ਇਹ ਮੇਲ ਜਾਂ ਫੀਮੇਲ ਦੀ ਕੋਈ ਅਲੱਗ-ਅਲੱਗ ਹੈ।
ਅੱਛਾ, ਮਤਲਬ ਦੋਨੋਂ ਖਾ ਸਕਦੇ ਆ।
ਪਰ ਸਾਡੇ ਕੋਲੇ ਐਸੀਆਂ ਫੀਮੇਲ ਵੀ ਕਾਫੀ ਨੇ ਜਿਹੜੀਆਂ ਇਸ ਨਸ਼ੇ ਨੂੰ ਛੱਡ ਚੁੱਕੀਆਂ ਨੇ, ਉਸ ਤੋਂ ਤੋਬਾ ਕਰ ਚੁੱਕੀਆਂ।
ਮਤਲਬ ਕੋਈ ਆਈਆਂ ਵਾ ਤੁਹਾਡੇ ਕੋਲ ਕਈ females?
ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਇਹ ਜਿਹੜੇ ਤੁਸੀਂ ਸਾਹਮਣੇ ਹੁਣ ਮੈਡੀਸਨ ਰੱਖੀਆਂ ਹੋਈਆਂ, ਜਰਾ ਦੱਸੋਗੇ ਤੁਸੀਂ?
ਮੈਡਮ ਦੇਖੋ, ਇਹ ਸਾਡੀਆਂ ਜਿਹੜੀਆਂ ਮੈਡੀਸਨਸ ਨੇ ਨਾ ਜੀ, ਇਹ ਤੁਸੀਂ ਦੇਖ ਰਹੇ ਹੋ ਵੀ ਅਲੱਗ-ਅਲੱਗ ਤਰ੍ਹਾਂ ਦੇ ਕੈਪਸੂਲ ਨੇ, ਰੰਗ ਬਰੰਗੇ ਕੈਪਸੂਲ ਹਨਾ। ਲੇਕਿਨ ਇਹ ਕੀ ਹੈ ਕਿ ਪੇਸ਼ੈਂਟ ਦੀ ਡੋਜ਼ ਦੇ ਅਨੁਸਾਰ ਅਸੀਂ ਇਹਨਾਂ ਦੇ ਵਿੱਚ ਦਵਾਈਆਂ ਦਾ ਮਿਸ਼ਰਣ ਤਿਆਰ ਕੀਤਾ ਹੋਇਆ। ਹੁਣ ਜਿਵੇਂ ਕੋਈ ਤਾਂ ਕਹਿ ਦਿੰਦਾ ਜੀ ਮੈਂ ਅਫੀਮ ਖਾਨਾ ਹੈ, ਕੋਈ ਕਹਿੰਦਾ ਮੈਂ ਚਿੱਟਾ ਲਾਨਾ ਹੈ, ਕੋਈ ਕਹਿੰਦਾ ਜੀ ਮੈਂ ਜੀਭ ਥੱਲੇ ਗੋਲੀ ਰੱਖਦਾ, ਜਾਂ ਕਈ ਵਾਰੀ ਚਿੱਟੇ ਦੇ ਵਿੱਚ ਵੀ ਸਾਡੇ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਆਉਂਦਾ ਵੀ ਡਾਕਟਰ ਸਾਹਿਬ ਮੈਂ ਤਾਂ 500 ਰੁਪਏ ਦਾ ਲਾਨਾ, ਕੋਈ ਕਹਿੰਦਾ ਡਾਕਟਰ ਸਾਹਿਬ ਮੈਂ ਤਾਂ 1-2 ਗ੍ਰਾਮ ਲਾ ਲੈਂਦਾ। ਤਾਂ ਉਹਨਾਂ ਦੀ ਡੋਜ਼ ਦੇ ਅਨੁਸਾਰ ਹੀ ਅਸੀਂ ਉਹਨਾਂ ਨੂੰ ਦਵਾਈ ਦਿੰਦੇ ਹਾਂ ਵੀ ਤਾਂ ਕਿ ਜਿਹੜੀ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਿਹੜੀ ਨਸ਼ੇ ਦੀ ਤੋੜ ਹੈ ਉਹ ਨਾ ਲੱਗੇ।
ਠੀਕ ਹੈ ਖਤਮ ਹੋ ਜਾਏ। ਠੀਕ ਹੈ, ਮਤਲਬ ਉਹਨਾਂ ਦੇ ਅਕੋਰਡਿੰਗ, ਨਸ਼ੇ ਦੇ ਅਕੋਰਡਿੰਗ ਤੁਸੀਂ ਇਹ ਮੈਡੀਸਨ ਦਿੰਦੇ।
ਕਿਉਂਕਿ ਅਸੀਂ ਜਦੋਂ ਸਾਡੇ ਕੋਲੇ ਪੇਸ਼ੈਂਟ ਆਂਦਾ, ਅਸੀਂ ਪਹਿਲਾਂ ਉਹਦੀ ਪੂਰੀ ਹਿਸਟਰੀ ਲੈਂਦੇ ਹਾਂ ਪੇਸ਼ੈਂਟ ਦੀ, ਕਿੰਨੀ ਦੇਰ ਤੋਂ ਨਸ਼ਾ ਕਰ ਰਹੇ ਆ, ਕੀ ਨਸ਼ਾ ਕਰ ਰਹੇ ਆ, ਕਿੰਨੀ ਤੇਰੀ ਉਮਰ ਹੈ। ਫਿਰ ਉਸ ਨੂੰ ਐਨਾਲਾਈਜ਼ ਕਰਨ ਤੋਂ ਬਾਅਦ ਹੀ ਅਸੀਂ ਉਸ ਨੂੰ ਪੇਸ਼ੈਂਟ ਨੂੰ ਦਵਾਈ ਦਿੰਦੇ ਹਾਂ ਵੀ ਤਾਂ ਕਿ ਉਸ ਦੀ ਤੋੜ ਜਿਹੜੀ ਹੈਗੀ ਆ ਉਹ ਖਤਮ ਹੋ ਜਾਵੇ।
ਔਰ ਇਹ ਪੈਕੇਟ ਜਿਹੜੇ ਤੁਸੀਂ ਰੱਖੇ ਹੋਏ?
ਪੈਕਟ ਮੈਡਮ ਇਹ ਇਸ ਤਰ੍ਹਾਂ ਦੇ ਨੇ ਵੀ ਜਿਵੇਂ ਸਾਡੇ ਕੋਲੇ ਪੇਸ਼ੈਂਟ ਆ ਗਿਆ, ਤੁਸੀਂ ਵੀ ਹੁਣੀ ਗੱਲ ਕੀਤੀ ਹੈ ਵੀ ਪੇਸ਼ੈਂਟ ਤਾਂ ਨਸ਼ਾ ਛੱਡਣਾ ਨਹੀਂ ਚਾਹੁੰਦਾ, ਪਰ ਘਰ ਦੇ ਦੁਖੀ ਹੋਏ ਵੇ ਆ, ਛੁਡਵਾਉਣਾ ਚਾਹੁੰਦੇ ਆ, ਤਾਂ ਉਹਨਾਂ ਅਸੀਂ ਪੁੜੀਆਂ ਦੇ ਨਾਲ ਉਹਨਾਂ ਨੂੰ ਅਸੀਂ ਨਸ਼ਾ ਇਹ ਹੈਗਾ ਜਿਹੜਾ ਹੌਲੀ ਹੌਲੀ ਜਿਵੇਂ ਉਹਨਾਂ ਦੇ ਖਾਣੇ 'ਚ ਮਿਲਾ ਕੇ ਦੇਈ ਚੱਲੋ, ਪੇਸ਼ੈਂਟ ਹੌਲੀ ਹੌਲੀ ਆਪਣੇ ਆਪ ਹੀ ਉਸ ਨਸ਼ੇ ਨੂੰ ਛੱਡਦਾ ਜਾਊਗਾ। ਉਹਨੂੰ ਪਤਾ ਹੀ ਨਹੀਂ ਚੱਲੂਗਾ ਕਿ ਜਿਹੜੇ ਨਸ਼ੇ ਨਾਲ ਮੈਂ ਇੰਨਾ ਪਿਆਰ ਕਰਦਾ ਜਾਂ ਜਿਹਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ, ਵੀ ਹੁਣ ਮੈਂ ਉਹਨੂੰ ਕਿਉਂ ਛੱਡਦਾ ਜਾ ਰਿਹਾ। ਉਹ ਹੌਲੀ ਹੌਲੀ ਉਸ ਨਸ਼ੇ ਨੂੰ ਆਪਣੇ ਆਪ ਹੀ ਛੱਡਦਾ ਜਾਏਗਾ।
ਠੀਕ ਹੈ ਡਾਕਟਰ, ਤੁਹਾਡੀਆਂ ਗੱਲਾਂ ਦੇ ਨਾਲ ਇੰਨਾ ਤਾਂ ਪਤਾ ਚੱਲ ਗਿਆ ਕਿ ਤਾਂ ਇਹ ਤੁਹਾਡੀ ਦਵਾਈ ਜਿਹੜੀ ਹੈ ਬਿਲਕੁਲ ਕੰਮ ਕਰਦੀ ਹੈ ਔਰ ਜਿੰਨਾ ਵੀ ਕੋਈ ਨਸ਼ੇ ਵਾਲਾ ਹੁੰਦਾ ਉਹ ਨਸ਼ਾ ਛੱਡ ਦਿੰਦਾ। ਬਹੁਤ ਸਾਰੇ ਨਸ਼ੇ ਵਾਲੇ ਇਹਨਾਂ ਕੋ ਆਏ ਹੈ ਔਰ ਅਗਰ ਤੁਸੀਂ ਵੀ ਨਸ਼ਾ ਛੱਡਣਾ ਚਾਹੁੰਦੇ ਹੋ, ਚਾਹੇ ਗਰਲਸ ਹੈ ਜਾਂ ਬॉयਜ਼ ਹੈ, ਕੋਈ ਵੀ ਹੈਗਾ ਵਾ ਨਸ਼ਾ ਛੱਡਣਾ, ਦਿਲੋਂ ਛੱਡਣਾ ਚਾਹੁੰਦੇ ਹੋ, ਤਾਂ ਡਾਕਟਰ ਜੀ ਦੇ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਮੈਡਮ ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਸਾਡੀ ਪੰਜਾਬ ਦੀ ਸਾਡੀ ਜਿਹੜੀ ਯੂਥ ਹੈ ਉਹਨਾਂ ਨੂੰ ਇਹੀ ਸਾਡੇ ਬੇਨਤੀ ਹੈ ਵੀ ਦੇਖੋ, ਹੁਣ ਤਾਂ ਸਰਕਾਰ ਵੀ ਤੁਹਾਡੇ ਨਾਲ ਖੜੀ ਹੈ, ਸਰਕਾਰਾਂ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਠੀਕ ਹੈ। ਵੈਦ ਭਾਈਚਾਰਾ ਵੀ ਤੁਹਾਡੇ ਨਾਲ ਖੜਾ ਵੀ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਸ ਨਸ਼ੇ ਤੋਂ ਬਾਹਰ ਆਉਣ ਵਾਸਤੇ ਕੋਈ ਰਸਤਾ ਨਹੀਂ ਹੈ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਿਰਫ ਇੱਕ ਤੁਹਾਡਾ ਸੰਕਲਪ, ਮਨ ਦੇ ਵਿੱਚ ਸੰਕਲਪ ਹੋਣਾ ਚਾਹੀਦਾ ਹੈ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ। ਕਿਸੇ ਅੱਛੇ ਵੈਦ ਕੋਲੇ ਜਾਂ ਕਿਸੇ ਅੱਛੇ ਡਾਕਟਰ ਕੋਲੇ ਜਾਓ, ਕਿਉਂਕਿ ਦੇਖੋ, ਸਾਰੀ ਦੁਨੀਆ ਦਾ ਮੈਂ ਇਕੱਲਾ ਵੈਦ ਨਸ਼ਾ ਨਹੀਂ ਛੁਡਾ ਸਕਦਾ। ਹੋਰ ਵੀ ਸਾਡੇ ਕਈ ਵੈਦ ਨੇ ਜਿਹੜੇ ਇਸ ਨਸ਼ੇ ਨੂੰ ਦੂਰ ਕਰਨ ਵਾਸਤੇ ਆਪਣੀਆਂ ਦਵਾਈਆਂ ਦੇ ਨਾਲ ਤੁਹਾਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਦੇ ਨੇ। ਤਾਂ ਤੁਸੀਂ ਉਹਨਾਂ ਕੋਲੇ ਜਾਂ ਮੇਰੇ ਕੋਲੇ, ਜਿਹਦੇ ਕੋਲੇ ਵੀ ਤੁਹਾਨੂੰ ਲੱਗਦਾ ਹੈ ਜਾਂ ਜਿਹਦੇ ਉੱਪਰ ਤੁਹਾਡਾ ਵਿਸ਼ਵਾਸ ਬਣਿਆ ਹੋਇਆ ਹੈ, ਉਹਨਾਂ ਕੋਲੇ ਜਾਓ ਤੇ ਇਸ ਨਸ਼ੇ ਨੂੰ ਬਿਲਕੁਲ ਹੀ ਤੁਸੀਂ ਆਪਣੀ ਜ਼ਿੰਦਗੀ ਚੋਂ ਬਾਹਰ ਕੱਢੋ ਔਰ ਇੱਕ ਵਧੀਆ ਖੁਸ਼ਹਾਲ ਜੀਵਨ ਜਿਹੜਾ ਹੈਗਾ ਤੁਸੀਂ ਆਪਣਾ ਤੇ ਆਪਣੀ ਫੈਮਿਲੀ ਨੂੰ ਦਿਓ ਜਿਹੜਾ ਹੈਗਾ।
ਜੀ ਬਿਲਕੁਲ। ਡਾਕਟਰ, ਤੁਸੀਂ ਇਹ ਪਾਊਡਰ ਤਾਂ ਦੱਸਿਆ ਹੈ।
ਹਾਂਜੀ।
ਲੇਕਿਨ ਦੱਸੋ ਜ਼ਰਾ ਕਿ ਸਬਜ਼ੀ ਵਿੱਚ ਮਿਲਾਣਾ ਹੋਵੇ ਜਾਂ ਕਿਸੇ ਵੀ ਡਿਸ਼ 'ਚ ਮਿਲਾਣਾ ਹੋਵੇ, ਉਹਦੀ ਮਹਿਕ ਤਾਂ ਨਹੀਂ ਆਊਗੀ? ਜਿੱਦਾਂ ਜੜੀ ਬੂਟੀਆਂ ਦੀ ਤਾਂ ਮਹਿਕ ਤਾਂ ਆਂਦੀ ਹੀ ਆਂਦੀ।
ਨਹੀਂ ਮੈਡਮ, ਅਸੀਂ ਇਸ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ ਵੀ ਜਦੋਂ ਤੁਸੀਂ ਪੇਸ਼ੈਂਟ ਨੂੰ ਉਹਦੇ ਖਾਣੇ 'ਚ ਮਿਲਾ ਕੇ ਦਿਓਗੇ, ਇਹਦਾ ਕੋਈ ਟੇਸਟ ਨਹੀਂ ਹੈ, ਕੋਈ ਕਲਰ ਨਹੀਂ ਹੈ।
ਠੀਕ ਹੈ।
ਪੇਸ਼ੈਂਟ ਨੂੰ ਬਿਲਕੁਲ ਨਹੀਂ ਪਤਾ ਚੱਲੇਗਾ, ਕਿਉਂਕਿ ਜੇ ਆਪਾਂ ਦੇਖੋ, ਅਸੀਂ ਇਹਨੂੰ ਕੀ ਕਹਿੰਦੇ ਆ ਵੀ ਸਬਜ਼ੀ 'ਚ ਮਿਲਾਓ, ਸਬਜ਼ੀ ਦੇ ਵਿੱਚ ਆਪਾਂ ਕਈ ਤਰ੍ਹਾਂ ਦੇ ਜਿਵੇਂ ਹਲਦੀ ਪਾਤੀ ਜਾਂ ਹੋਰ ਮਸਾਲੇ ਪਾਤੇ, ਜਾਂ ਉਹਦੇ ਟੇਸਟ ਦੇ ਵਿੱਚ ਇਹਦਾ ਕਿਸੇ ਤਰ੍ਹਾਂ ਦਾ ਵੀ, ਕਿਉਂਕਿ ਜਿਵੇਂ ਆਪਾਂ ਪਾਊਡਰ ਮਿਲਾਵਾਂਗੇ, ਹੋਰ ਤਾਂ ਕੁਝ ਨਹੀਂ ਤਾਂ ਪਾਊਡਰ ਤਾਂ ਇੱਕ ਨਜ਼ਰ ਆਏਗਾ ਨਾ ਆਪਾਂ ਨੂੰ, ਤਾਂ ਉਹ ਸਬਜ਼ੀ ਦੇ ਵਿੱਚ ਮਿਕਸ ਹੋ ਜਾਏਗਾ, ਲੇਕਿਨ ਟੇਸਟ ਜਾਂ ਕਲਰ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਵੀ ਪੇਸ਼ੈਂਟ ਨੂੰ ਪਤਾ ਲੱਗੇ। ਹੁਣ ਤੱਕ ਅਸੀਂ ਪਤਾ ਨਹੀਂ ਕਿੰਨੇ ਕੁ ਪੇਸ਼ੈਂਟਾਂ ਨੂੰ ਦਿੱਤੀ ਹੈ ਔਰ ਇੱਕ ਵੀ ਪੇਸ਼ੈਂਟ ਨੂੰ ਇਹ ਨਹੀਂ ਪਤਾ ਲੱਗਿਆ ਵੀ ਮੈਨੂੰ ਘਰ ਦੇ ਕੋਈ ਚੀਜ਼ ਜਾਂ ਕੋਈ ਖਾਣ ਦੇ ਵਿੱਚ ਐਸੀ ਕੁਝ ਦੇ ਰਹੇ ਹੈ। ਹਾਂਜੀ।
ਜੀ ਬਿਲਕੁਲ। ਬਾਕੀ ਨਸ਼ਾ ਛਡਵਾਉਣ ਵਾਲਾ ਕਦੀ ਵੀ ਗਾਰੰਟੀ ਨਹੀਂ ਲੈਂਦਾ। ਉਹ ਕਹਿੰਦਾ ਦਵਾਈ ਜ਼ਰੂਰ ਖਾਓ, ਲੇਕਿਨ ਗਾਰੰਟੀ ਕੋਈ ਨਹੀਂ ਲੈਂਦਾ। ਲੇਕਿਨ ਡਾਕਟਰ ਜਿਹੜੇ ਹੈ ਗਾਰੰਟੀ ਵੀ ਲੈ ਰਹੇ ਆ, ਆਪਣੀ ਮੈਡੀਸਨ ਦੀ ਗਾਰੰਟੀ ਲੈ ਰਹੇ ਆ ਕਿ ਮੇਰੀ ਜਿਹੜੀ ਇੱਕ ਦਿਨ ਦੇ ਵਿੱਚ ਹੀ ਖਾਣ ਦੇ ਨਾਲ ਜਿਹੜੀ ਤੋੜ ਹੁੰਦੀ ਹੈ ਉਹ ਖਤਮ ਹੋ ਜਾਏਗੀ। ਬਾਕੀ ਅਗਰ ਤੁਸੀਂ ਕੁਝ ਵੀ ਡਾਕਟਰ ਨਾਲ ਪੁੱਛਣਾ ਚਾਹੁੰਦੇ ਹੋ, ਕੋਈ ਦਵਾਈ ਬਾਰੇ ਪੁੱਛਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਨੰਬਰ ਚੱਲਦਾ ਪਿਆ, ਤੁਸੀਂ ਕਾਲ ਕਰ ਸਕਦੇ ਹੋ। Thank you, doctor.